ਲਵੇੜ ਦੇਗੀ ਮੈਨੂੰ ਅੱਜ ਤਾਂ ਮਹਾਂ ਚਿੱਟਾ ਚਿੱਟਾ ਪੜ।
ਹੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਕਰਦੇ ਪੁੱਤ ਇਹਨੂੰ ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਨੋਟ ਕਰ ਲਿਓ, ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ, ਝੋਕ ਹਰੀਅਰ ਨੇੜੇ ਇਹਦਾ ਗਵਾਂਢ ਨਗਰ ਆ। ਜਦੋਂ ਫਿਰੋਜ਼ਪੁਰੋਂ ਸਾਦਕ ਨੂੰ ਜਾਈਏ ਤਾਂ ਸੱਜਣੋ ਰੋਡ ਦੇ ਉੱਤੇ ਹੀ ਇਹਨਾਂ ਦਾ ਬੋਰਡ ਆਉਂਦਾ ਗੁਲਾਮ ਪੱਤਰਾਂ ਦਾ। ਵਪਾਰ ਲੈਣ ਦਾ ਕੰਮ ਆ। ਦੋ ਦਿਨ ਪਹਿਲਾਂ ਤੁਹਾਨੂੰ ਇਸ ਘਰੋਂ ਮੀਨੀ ਝੋਟੀ ਵਿਖਾਈ ਸੀ ਤੇ ਬੜਾ ਪਿਆਰ ਸਤਿਕਾਰ ਦਿੱਤਾ, ਤੇ ਅੱਜ ਇੱਕ ਨਗੀਨਾ ਹੋਰ ਲਿਆਇਆ ਭਾਊ ਲੱਭ ਕੇ, ਤਾ ਬਹੁਤ ਲੱਗਾ ਸੱਜਣੋ। ਦਸ ਵਜੇ ਦਾ ਸਮਾਂ, ਤੁਹਾਨੂੰ ਮੈਂ ਚੈੱਕ ਵੀ ਕਰਾ ਦੂੰਗਾ। ਤਾਜੀ ਸੂਈ ਝੋਟੀ ਆ ਭਾਊ ਸਰਵਣ ਕੋਲੇ, ਪਿੰਡ ਗੁਲਾਮ ਵਾਲੇ, ਗੁਲਾਮ ਪੱਤਰਾਂ 'ਚ ਗੁਲਾਮੀ ਵਾਲਾ ਕਹਿ ਦਿੰਦੇ ਸੱਜਣੋ। ਤੇ ਐਡੀ ਜੈਲੀ ਜੂਲੀ ਪਹਿਲਾਂ ਹੱਥ ਹੁੱਥ ਲਾਈ ਗਿਆ ਭਾਊ, ਧਾਰਾ ਧੂਰਾ ਵਿਖਾਈਆਂ ਯਾਰ, ਕਿਆ ਬਾਤ ਆ। ਨਿੱਕੇ ਕੱਟਾ ਕਰੀ ਪੁੱਤ ਖੜਾ, ਤੇ ਨੋਟ ਕਰਿਓ ਬੱਚਾ ਮਗਰ ਆ ਸਿੰਘ ਥੋੜਾ ਜਿਹਾ ਨਾ ਇਹ ਭਾਊ ਨੇ ਨਹੀਂ ਕੇਅਰ ਕੀਤਾ ਕਿ ਪੁੱਛਿਆ ਨਹੀਂਗਾ ਸੱਜਣੋ ਕਿਹੜੇ ਟੀਕੇ ਦੀ ਆ ਇਹ, ਤੇ ਜੇ ਕਿਤੇ ਪੁੱਛਿਆ ਤਾਂ ਤੁਹਾਨੂੰ ਮੈਂ ਰਿਕਾਰਡ ਸਮੇਤ ਅੱਜ ਝੋਟੀ ਲੈ ਕੇ ਦਿੰਦਾ। ਤੇ ਹਾਂ, ਬਿਲਕੁਲ ਤਾਜੀ ਸੂਈ ਸੱਜਣੋ, ਦੂਜਾ ਸੂਆ।
ਬਿੱਲੂ ਨਾਰਾ ਬਿੱਲੂ।
ਇੱਥੇ ਨਾੜੂਏ ਨੂੰ ਚੈੱਕ ਕਰ ਲਓ, ਕੱਲ ਦੀ ਸੂਈ ਆ ਤੇ ਆ ਕੱਟੇ ਨੂੰ ਇਹਨੇ ਜਨਮ ਦਿੱਤਾ।
ਚਾਰ ਵਜੇ ਕੱਲ੍ਹ ਸੂਈ।
ਇਹੋ ਜੀ ਝੋਟੀ ਆ ਸੱਜਣੋ, ਮੀਣੀ ਵਾਂਗੂ ਬੱਚਾ ਛੱਡੋ ਜਾਂ ਨਾ ਛੱਡੋ, ਐਂ ਬਹਿ ਜਾਓ ਥਾਪੀ ਮਾਰ ਕੇ ਤੇ ਪਿੱਠ ਪੁੜੇ ਦਾ ਕੋਈ ਓੜਾ ਬੰਨ ਨਹੀਂ। ਆਜੋ ਲਈਏ ਜਾਣਕਾਰੀ, ਬਾਹਲਾ ਟਾਈਮ ਨਹੀਂ ਤੁਹਾਡਾ ਖਵਾਉਂਦੇ, ਕਰਕੇ ਤਸੱਲੀ ਕਰਿਓ ਖਰੀਦਦਾਰੀ, ਤੁਹਾਡਾ ਧੰਨਵਾਦ ਹੋਊਗਾ ਸੱਜਣੋ। ਆਹ ਦੇਖੋ ਲੈ ਭਾਵਾਂ ਨਾ ਯਾਰ, ਐਂ ਐਂ ਧਾਰਾ ਮਾਰੀ ਗਿਆ ਭਾਊ ਪਹਿਲਾਂ ਵੀ ਥੱਲੇ, ਕੀ ਕਹਿਣੇ ਕੱਟੀ ਦੇ ਸੱਜਣੋ। ਤੇਰੇ ਕੋਲੇ ਮੋਬਾਈਲ ਹੈਗਾ ਸ਼ੇਰਾ ਪੁੱਤ? ਜਗਾਈ ਮਾੜਾ ਜਿਹਾ, ਆਪਾਂ ਟਾਈਮ ਨੋਟ ਕਰਾਈਏ ਆਪਣੇ ਭੈਣਾਂ ਭਰਾਵਾਂ ਨੂੰ, ਉਸ ਹਿਸਾਬ ਨਾਲ ਗੈਸ ਲਾ। ਆ ਸੱਜਣੋ ਕਰੋ ਚੈੱਕ, ਦਸ ਵੱਜ ਕੇ ਅਠਾਰਾਂ ਮਿੰਟ ਦਾ ਸਮਾਂ, ਤੀਹ ਤਰੀਕ, ਕਰ ਲਓ ਚੈੱਕ, ਤੁਹਾਡੀ ਤਸੱਲੀ ਕਰਾਉਂਗਾ ਹਰ ਪੱਖ ਤੋਂ ਵੀ ਕਿਸੇ ਦੇ ਦਿਲ 'ਚ ਕੋਈ ਸ਼ੰਕਾ ਨਾ ਰਵੇ। ਭਾਊ ਸਰਵਨ ਸਿੰਘ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ।
ਪਿਛਲੀ ਵੀਡੀਓ ਦਾ ਕਿਵੇਂ ਪਿਆਰ ਰਿਹਾ?
ਮੈਂ ਨਾ ਕਿਹੜੀ ਗੱਲ ਕਰਨਾ,
ਰਹੀ ਗੁਰੂ ਰਾਮਦਾਸ ਦੀ ਚੜ੍ਹਦੀ ਕਲਾ ਹੀ, ਪੂਰੀ ਚੜ੍ਹਦੀ ਕਲਾ।
ਮੈਂ ਨਾ ਬਾਬੇ ਨਾਨਕ ਦੀ ਕਿਰਪਾ, ਮੈਂ ਨਾ ਕਿਰਪਾ।
ਤੇ ਐਡਰੈਸ ਆਪਣਾ
ਐਡਰੈਸ ਆਪਣਾ ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਤੇ ਮੋਬਾਈਲ ਨੰਬਰ
ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਇਹਦੇ ਤੇ ਕੋਈ ਵੀ ਕਰੇ ਗੱਲਾਂ, ਪੁਰਾਣਾ ਨੰਬਰ ਚੱਲਦਾ।
ਅਠਾਸੀ। ਪੁਰਾਣਾ ਨੰਬਰ ਆਪਣਾ ਚੱਲਦਾ।
ਤੇ ਆ ਝੋਟੀ ਕਿਹੜਾ ਸੂਆ?
ਦੂਜਾ ਮੂੰਹ ਛੇ ਦੰਦ ਛੇਗੀ ਆ।
ਦੂਜਾ ਸੂਆ, ਮੂੰਹ ਹੁਣ ਛਿੱਗੀ ਹੋਈ ਆ, ਕਿਆ ਬਾਤ ਆ। ਤੇ ਭਾਊ ਜੀ ਇਹ ਕੱਲ ਦੀ ਸੂਈ ਆ?
ਕੱਲ ਸ਼ਾਮੀ ਚਾਰ ਵਜੇ।
ਕੱਲ ਸ਼ਾਮੀ ਚਾਰ ਵਜੇ ਸੂਈ ਆ।
ਹਾਂਜੀ,
ਤੇ ਬੌਲੇ ਬੂਲੇ ਚੋਂ ਕਿਵੇਂ ਕੀਤੀ ਸਾਫ ਥੋੜੀ ਬਹੁਤੀ, ਕਿੰਨਾ ਕੁ?
ਮੈਂ ਥੋੜਾ ਚਾਰ ਕਿਲੋ ਰਾਤੀ ਚੋਇਆ, ਤੇ ਚਾਰ ਹੀ ਸਵੇਰੇ ਚੋਇਆ ਜੀ।
ਠੀਕ ਆ।
ਹਾਂ, ਕੱਟੇ ਨੂੰ ਚੰਗਾਇਆ ਜ਼ਿਆਦਾ।
ਤੇ ਕੱਟੇ ਨੂੰ ਵੀ ਚੰਗਾਇਆ ਹੋਊ। ਤੇ ਦਸ ਕਿਲੋ ਬੋਲਾ ਅਗਲਾ ਮੰਨ ਲਈ ਜ਼ਿਆਦਾ।
ਹਾਂ ਹੂੰ ਹਾਂ, ਗਰਮੀ ਬੜੀ ਆ, ਤੇਰੇ ਸਾਹਮਣੇ ਵੇਖ ਕਰ ਕੰਡਾ।
ਅੱਛਾ, ਦਸ ਕਿਲੋ ਚੱਲ ਯਾਰ ਖੁੱਲਾ, ਗਰਮੀ ਬਹੁਤ ਆ। ਤੇ ਤੇ ਦੂਜਾ ਨੰਬਰ ਇਹ ਕਿ ਇਹਨੇ ਪਹਿਲਣ ਕੱਟੀ ਨੇ, ਜਿਵੇਂ ਗੱਲਾਂ ਬਾਤਾਂ ਹੋਈਆਂ, ਕਿੰਨਾ ਦੁੱਧ ਪਾਇਆ ਭਾਂਡੇ 'ਚ ਉਹਨਾਂ ਕੋਲੇ?
ਤੇਰਾਂ ਕਿਲੋ।
ਤੇਰਾਂ ਕਿਲੋ ਪਹਿਲਣ ਕੱਟੀ ਨੇ ਦਿੱਤਾ ਜਿਹੜਾ ਦਿੱਤਾ।
ਹਾਂ, ਅਗਰ ਜੇ ਆਪਣੇ ਕੋਲ ਇਹ ਚਾਰ ਦਿਨ ਰਹਿ ਜਾਂਦੀ ਨਾ ਤੇ ਸਤਾਰਾਂ ਕਿਲੋ ਦੁੱਧ ਮਿਣ ਕੇ ਦੇਵਾਂ।
ਹਾਂ, ਵਾਕਈ ਕਰਮ ਵਾਲੀ ਦਾ ਕੋਈ ਓੜਾ ਬੰਨਾ। ਤੇ ਜੇਰ ਜੂਰ ਓਕੇ ਪੈ ਗਈ ਨਾ?
ਬਿਲਕੁਲ
ਓਕੇ ਰਿਪੋਰਟ ਆ। ਚੋਣ ਚਾਣ ਤਾਂ ਕਹਿੰਦੀ ਮੈਨੂੰ ਹੀ ਲੱਗਾ ਨਾ,
ਪ੍ਰੋਪਰ ਗੱਲ ਲੈ ਯਾਰ, ਇੱਧਰ ਲੈ।
ਕੱਪੜੇ ਨਾ ਲਬੇੜਨੀ।
ਨਹੀਂ ਨਹੀਂ
ਚਵਾਈ ਤਾਂ ਕਹਿੰਦੀ ਮੈਨੂੰ ਹੀ ਲੱਗੀ ਆ, ਹਨਾ?
ਲੈ
ਕਿਆ ਬਾਰੂ ਵਰਗੀ ਪੋਲੀ। ਲਿਆ ਭਾਊ ਕੱਢ ਕੇ ਬਾਹਰ ਨੂੰ। ਸੱਜਣੋ, ਗਿੱਲੀ ਸੂਈ ਝੋਟੀ ਵਿਖਾ ਰਿਆ ਤੁਹਾਨੂੰ, ਜਮਾਂ ਟੌਪ ਦਾ ਨਗੀਨਾ ਕਹਿ ਦਈਏ ਨਾ। ਉਦੋਂ ਮੀਣੀ ਤੇ ਅੱਜ ਸਿੰਗ ਕੁੰਡੇ ਦੀ ਆ। ਵੇਖਿਓ ਕੀ ਕਹਿਣੇ ਨਾ। ਤੇ ਟਾਈਮ ਟੂਮ ਮੈਂ ਤੁਹਾਨੂੰ ਵਿਖਾਤਾ, ਉਸ ਹਿਸਾਬ ਨਾਲ ਲੇਵੇ ਦਾ ਗੈਸ ਲਾਇਓ।
ਮਾਈ ਦੀ ਗੋਲੀ
ਹਜੇ ਝੋਟੀ ਨੇ ਖਾ ਪੀ ਕੇ ਬਾਨਾ
ਅਜੇ ਤੇ ਲੱਕਾ ਹੀ ਨਹੀਂ ਚੁੱਕਿਆ।
ਲੱਕਾ ਹੀ ਨਹੀਂ ਚੁੱਕਿਆ ਹਜੇ ਤਾਂ ਸੱਜਣੋ। ਬੱਚੇ ਨੂੰ ਵੀ ਜਨਮ ਦਿੱਤਾ, ਜੇਰ ਜੂਰ ਪਈ ਆ। ਯਾਰ ਥਣ ਬਹੁਤ ਪਾਵਰ ਵਾਲਾ ਲੱਗਾ ਕੱਟੀ ਨੂੰ। ਹੋਰ ਗੱਲਾਂ ਦੀਆਂ ਗੱਲਾਂ
ਓਏ
ਵੇਖੋ।
ਲੰਮੀ ਤੋੜ ਦੇ,
ਮਾੜੀ ਜੀ ਤੋਰ ਦਿੰਦਾ ਹਾਂ ਲੰਮੀ ਕੱਢ ਯਾਰ, ਤਸੱਲੀ ਦਾ ਕਰਾ।
ਬਾਹਰ ਕੱਢ ਦਿੰਦੇ ਆ।
ਐਡਾ ਨਗੀਨਾ ਮੈਂ ਆਪਣੇ ਕੋਲੇ ਤੇ।
ਆਇਆ ਪੁੱਤ।
ਲੈ ਪੁੱਤ ਚੱਲ। ਤੇ ਭਾਊ ਬੱਚੇ ਬੁੱਚੇ ਤੇ ਸਹਿਮਤ ਓਕੇ ਆ ਨਾ?
ਬਿਲਕੁਲ, ਉਹ ਨਹੀਂ ਸਹਿਮਤ, ਆਪਾਂ ਨਹੀਂ ਦਿੱਤੀ।
ਠੀਕ ਆ। ਕਿਉਂ? ਹਾਂ, ਨਹੀਂ ਨਹੀਂ, ਓਕੇ ਆ। ਲਓ ਵੀ ਸੱਜਣੋ, ਇੱਥੇ ਮੈਂ ਨਾ ਲੰਮੀ ਤਰਾਤੀ ਆ ਤੁਹਾਨੂੰ, ਘੋੜੀ ਵਰਗੀ ਮੈਂ ਆ। ਮੋੜ ਲਿਆ ਵੀਰੇ। ਕੀ ਕਹਿਣੇ ਆ। ਤੇ
ਬਲੈਤਨ ਵਾਲਾ ਲੇਵਲ ਲੱਗਾ
ਤੇ ਏਰੀਏ ਕਿਹੜੇ ਦੀ ਆ ਇਹ?
ਮਲੋਟ ਏਰੀਏ ਦੀ
ਮੁਕਤਸਰ ਮਲੋਟ। ਕਿਆ ਬਾਤਾਂ ਸੱਜਣੋ, ਇਸ ਏਰੀਏ ਦਾ ਨਾਂ ਵਿਕਦਾ। ਮੁਕਤਸਰ ਤੇ ਮਲੋਟ ਏਰੀਏ ਦੀਆਂ ਮਈਆਂ ਨਾ ਦੁੱਧ ਨੂੰ ਬਹੁਤ ਖਰੀਆਂ। ਗੁਰਦਾਸਪੁਰੀਏ ਭਰਾ ਆਪਣੇ ਚਾਹ ਕੇ ਮੈਂ ਫੜਦੇ ਆ ਵੀ ਯਾਰ ਮੁਕਤਸਰ ਤੇ ਮਲੋਟ ਦੀ ਮੈਂ ਹੌਲੀ ਤੋਂ ਹੌਲੀ ਕੱਟੀ ਵੀ ਬਾਰਾਂ ਤੇਰਾਂ ਕਿਲੋ ਦੁੱਧ ਪਾ ਜਾਂਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਆਹ ਮੈਂ ਦਾ ਤਾਂ ਕੋਈ ਊੜਾ ਬੰਨਾ ਨਹੀਂ ਸੱਜਣੋ, ਟੌਪ ਦਾ ਨਗੀਨਾ। ਜਦੋਂ ਕਈ ਨਾ ਸੱਜਣੋ ਨੋਟ ਕਰ ਲਿਓ, ਕਈ ਵਾਰੀ ਪਸ਼ੂ ਕੋਈ ਵੀਡੀਓ ਦੇ ਵਿੱਚ ਥੋੜੇ ਜਿਹੇ ਘੱਟ ਜਾਈਦੇ ਆ, ਤੇ ਪਰ ਜਦੋਂ ਤੁਸੀਂ ਕੋਲੇ ਆ ਕੇ ਵੇਖੋਗੇ ਨਾ, ਝੋਟੀ ਦੀ ਮੇਰੀ ਲਿਖਤੀ ਰੂਪ ਚ ਗਾਰੰਟੀ ਆ ਕਿ ਜਦੋਂ ਕੋਲੇ ਆ ਕੇ ਖੜ ਗਏ ਤਾਂ ਤੁਸੀਂ ਮੁੜਦੇ ਨਹੀਂਗੇ, ਰੁਪਈਏ ਖਰਚ ਕੇ ਝੋਟੀ ਲੈ ਕੇ ਜਾਓਗੇ, ਕਿਉਂਕਿ
ਗਿੱਲਾ ਨਾੜੂਆ ਉਹਨਾਂ ਹੀ ਲੇਵਾ ਗਾਂ ਤੇ ਉਹਨਾਂ ਹੀ ਪਛਾਣ
ਓਨਾ ਹੀ ਪਛਾਣ ਨੂੰ ਕਰਾ ਦਈਏ ਤਸੱਲੀ ਫਿਰ ਭਾਊ।
ਕਰਾ ਦੇ।
ਵਾਕਿਆ ਵੇਖੋ ਸੱਜਣੋ, ਆਹ ਚੀਜ਼ਾਂ ਜਿਹੜੀਆਂ ਨਾ, ਬਾਕੀ ਤਾਂ ਵਿਹਲੀ ਕੀਤੀ ਆ ਤੂੰ, ਡੋਕੇ ਡਾਕੇ ਛੱਡੇ ਵਾਲੀ ਗੱਲ ਆ,
ਨਹੀਂ ਨਹੀਂ, ਮੈਂ ਛੱਡਿਆ ਦੁੱਧ, ਉਹ
ਛੱਡਿਆ ਥੋੜਾ ਹਨਾ।
ਵਿਹਲੀ ਨਹੀਂ ਸਾਫ ਹੈ।
ਵੱਡੀ ਮੈਂ ਆ ਨਾ, ਫਿਰ ਆਪਾਂ ਤਾਂ ਨਹੀਂ ਚੋਈ।
ਹਾਂ, ਵੀ ਕਈ ਵਾਰੀ ਕੋਈ ਘਟਾ ਘਟੂ ਨਾ ਜਾਵੇ ਹਨਾ।
ਹਾਂ, ਬਸ
ਤੇ ਸੱਜਣੋ, ਦੁੱਧ ਵਾਲੀਆਂ ਨਾੜਾਂ ਲੇਵੇ ਤੇ ਕਰਮ ਵਾਲੀ ਦੇ ਵੇਖੋ ਓਏ, ਵੇਖੋ ਜਗਦੀਆਂ ਕਰਮ ਵਾਲੀ ਦੇ। ਇਧਰੋਂ ਵੀ ਭਾਊ ਕਰਾਈਏ ਚੈੱਕ।
ਚੱਲ ਪੁੱਤੇ ਪਰਾਂ ਪਰਾਂ।
ਹੋ ਪੁੱਤ ਪਰੇ ਨੂੰ।
ਸੀਲ ਠੰਡੀ ਯਾਰ ਐਡੀ ਬਲੈ।
ਬੈਕ ਸਾਈਡ ਤੋਂ ਵੀ ਵੇਖੋ ਸੱਜਣੋ, ਬੈਕ ਸਾਈਡ ਤੋਂ ਵੀ ਧੱਕੇ ਮਾਰਨ ਵਾਲੀ ਸੂਲ ਨਾਲ ਲੇਵਾ ਲਾ ਕੇ ਝੋਟੀ ਸੂਈ। ਇੱਕ ਨੋਟ ਕਰਿਓ, ਕਿਸੇ ਚੰਗੇ ਟੀਕੇ ਦੀ ਆ। ਇਹ ਮਾਂ ਦਾ ਕਿਵੇਂ ਜੇ ਦੱਸਦਾ ਸੀ ਤੂੰ ਦੁੱਧ ਕਿੰਨਾ ਕਿਹਦੀ ਮਾਂ? ਕਰੀ ਪਰੇ ਨੂੰ।
ਵੀਹ ਕਿਲੋ।
ਇਹਦੀ ਮਾਂ ਥੱਲੇ ਵੀਹ ਕਿਲੋ ਦੁੱਧ ਆ।
ਹਾਂ, ਪਰ ਆਪਾਂ ਯਾਰ ਕਿਸੇ ਕਿਸੇ ਤੇ ਨਹੀਂ ਰਹਿੰਦੇ ਹੁੰਦੇ, ਆਪਾਂ ਨੂੰ ਤਾਂ ਆਪਦੇ ਨਾਲ ਹੁੰਦਾ ਕਿੰਨਾ ਕੁ ਦੁੱਧ ਆਪਾਂ ਚੋ ਸਕਦੇ ਜਾਨਵਰ ਵੇਖ ਕੇ ਹਨਾ।
ਲੈ ਸੱਜਣੋ, ਚੰਗੇ ਬੰਦਿਆਂ ਕੋਲੇ ਹੋਊਗੀ। ਧੱਕ ਦੇ ਧੱਕ। ਹਾਂ, ਚਕਾਈ ਲੱਤ ਮਾੜੀ ਜੀ ਹੋਰ। ਹਾਂ, ਕਰਦੇ ਪਰੇ ਨੂੰ। ਬਾਲੀ ਜੈਲੀ ਆ ਹਨਾ।
ਆਪਾਂ
ਲੈ ਤਗੜਾਈਆਂ ਜੇ ਚਕਾ ਦੇ ਲੱਤ ਤੂੰ। ਇਹ ਉੱਥੇ ਹੀ ਫੇਰ ਚਲੀ ਗਈ ਸੱਜਣੋ। ਇੱਥੋਂ ਵੇਖੋ, ਕਰੋ ਚੈੱਕ, ਹੁਣ ਚੱਕੂਗੀ।
ਮਾਰਨਾ ਤਾਂ ਯਾਰ।
ਵੇਖੋ ਕਿਆ ਕਹਿਣੇ ਕਰਮ ਵਾਲੀ ਦੇ। ਇੱਥੇ ਵੇਖੋ, ਵੇਖੋ ਨਾੜਾਂ ਨੂੜਾਂ ਲੇਵੇ ਤੇ ਕਰਮ ਵਾਲੀ ਤੇ ਲੱਗਿਆ ਧੰਨ ਧੰਨ ਤੇ ਮੋਗਾ ਹੀ ਆ ਜਿਵੇਂ ਕਹਿ ਦਈਏ ਨਾ।
ਖੜੇ ਲੱਗੜ ਵੀ ਜਾਣਾ।
ਕਿਆ ਬਾਤ ਆ, ਕਿਆ ਬਾਤ।
ਹਾਂ,
ਚਵਾਈ ਸੱਜਣੋ ਟੌਪ ਦੀ ਮੈਂ ਦੁੱਧ ਵਾਲੀ ਆ। ਤੇ ਭਾਊ ਜੀ ਰੇਟ ਇਹਦਾ?
ਜਿੰਨੇ ਦੀ ਆਖੇ ਉਹਨੇ ਦੇ ਦਿਆਂਗੇ।
ਨਹੀਂ ਨਹੀਂ ਨਹੀਂ, ਆਖਣਾ ਉਖਣਾ ਕੁਛ ਨਹੀਂ, ਜਾਇਜ਼ ਦੇਈ ਚੱਲੀਏ, ਕੰਮ ਰੇੜ ਲਈਏ ਆਪਾਂ। ਆਹ ਵੇਖੋ ਨਾੜੂਆ ਜਮਾਂ ਹੀ ਗਿੱਲਾ, ਕੋਈ ਸੁੱਕੇ ਵਾਲੀ ਗੱਲ ਹੀ ਨਹੀਂ ਜਮਾਂ।
ਕੱਟੇ ਦਾ ਨਾੜੂਆ ਵੀ ਗਿੱਲਾ ਹੀ ਵੇਖ।
ਝੋਟੀ ਵੀ ਦੱਸਦੀ ਹੈ ਜੇ ਤੈ ਹੀ ਨਹੀਂ ਚੱਕੀ ਵਿਚਾਰੀ ਨੇ। ਕਿੰਨੇ ਦੀ ਦੇ ਦਈਏ ਫਿਰ ਵੀ?
ਮੁੱਲ ਇੱਕ ਚਾਲੀ ਕਰਦੇ ਆ।
ਇੱਕ ਚਾਲੀ।
ਹਾਂ,
ਕਿੰਨਾ ਕੁ ਪਿਆਰ ਮੁਹੱਬਤ ਕਰਦੇ ਨਾ ਧੱਕਾ ਖੁੱਲਾ ਮਾਨਤਾਨ ਕਰ ਦੇਗਾ ਸਾਰਾ, ਉਤਲਾ ਮਾਨਤਾਨ ਹੀ ਕਰਦੇ, ਫਿਰ ਲੱਖ ਦੀ ਦੇ ਦਈਏ।
ਖੁੱਲਾ ਮਾਨ ਤਾਨ ਕਰਦੇ ਆ। ਓ ਤੇਰਾ ਭਲਾ।
ਹਾਏ ਵੇਖੋ ਸੱਜਣੋ ਹੁਣ ਕਿਵੇਂ ਖੁਸ਼ ਹੋਇਆ। ਅੱਸੀ ਜਾਂਦੇ ਆ ਸੱਜਣੋ, ਗਾਂ ਵੀ ਰੁਪਈਏ ਲੱਗ ਕੇ ਆਉਂਦੀਆਂ। ਇੱਕ ਲੱਖ ਕਿੰਨਾ ਮੁੱਲ ਕਰਤਾ?
ਚਾਲੀ।
ਚਾਲੀ। ਉਹਦੇ ਚੋਂ ਤੁਸੀਂ ਆਪਣਾ ਪੁੱਗਿਆ ਰੇਟ ਲਾ ਕੇ ਹਨਾ ਸੌਦਾ ਕਰ ਸਕਦੇ।
ਹਾਂ, ਪੁੱਗਿਆ ਰੇਟ ਲਾ ਕੇ ਸੌਦਾ ਕਰ ਸਕਦਾ ਕੋਈ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।